ਜੇ ਕੋਈ ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜ਼ਿੰਮੇਦਾਰ ਨੂੰ ਤੇ ਬਾਕੀ 7-8 ਮੋਟਰਾਂ ਹੋਰ ਖੁੱਲੀਆਂ ਹੀ ਉਹ ਜੱਕਵਾਲ ਖੁੱਲੇ ਹੋਏ ਆ ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ ਗਈ ਤੇ 1 ਮਹੀਨੇ ਵਾਲੇ ਮੋਟਰ ਖੁੱਲੀ ਆ ਤੇ ਹੁਣ ਜੱਕਵਾਲ ਖੁੱਲ ਗਿਆ ਇਹਨਾਂ ਦੇ ਹਰ ਸਾਲ ਇਦਾਂ ਹੀ ਕਰਦੇ ਜੱਕਵਾਲ ਖੋਲਦੇ ਆ ਜਾਂ ਮੋਟਰਾਂ ਖੋਲ ਲੈਂਦੇ ਆ ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਬਣਾਉਂਦਾ ਇੰਨੇ ਵੀ ਇਸ ਲਾਈਨ ਦੇ ਵਿੱਚ ਸਾਰੇ ਆਂਦੇ ਬਏ ਸਾਰਿਆਂ ਦੇ ਪਧਰ ਹੀ ਖੁੱਲੇ ਆ 7-8 ਜਾਣੇ ਹੈਗੇ ਸਾਰਿਆਂ ਦੇ ਖੁੱਲ ਗਏ ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇ ਕੋਈ 7-8 ਮੋਟਰਾਂ ਦਾ ਨੁਕਸਾਨ ਹੋਇਆ ਤੇ ਮੈਂ ਇਹੀ ਚਾਹੁੰਦਾ ਵੀ ਜਿੱਦ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲੈ ਜਾ ਕਰੋ ਘਰੋਂ ਆਣ ਕੇ ਤੇ ਜਿਉਂ ਜਿਉਂ ਦੇ ਖੋਲ੍ਹੇ ਕਰੋ ਇਹਨਾਂ ਦਾ ਬਿੱਤਰ ਇਹੀ ਆ ਹਨ ਨੂੰ ਪ੍ਰਸ਼ਾਨ ਨਹੀਂ ਆਗਨੀ ਹੈ ਸਵੇਰ ਤੋਂ ਲਾ ਕੇ ਬੰਬੀ ਛੱਡਣੀ ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੀ ਕੰਮ ਹੁੰਦਾ ਉਹਦਾ ਚੱਕ ਬਾਲੀ ਨਹੀਂ ਹੁੰਦਾ ਇਹ ਤੋੜ ਜਾਂਦੇ ਹਨ ਤੋੜ ਜਾਂਦੇ ਨੁਕਸਾਨ ਮੈਂ ਕਹਿੰਦਾ 7 7000 ਦਾ ਨੁਕਸਾਨ ਕਰਕੇ ਤੇ ਪ੍ਰਸ਼ਾਨੀ ਜਿਆਦਾ ਨੂੰ ਮੱਕੀ ਟਾਂਸ ਸਵਾ ਬੋਝ ਅੱਗੇ ਆਨੇ ਟਾਂਸ ਬੋਝ ਪੇ ਰਹੇ ਹੁਣ ਇਹ ਹੋਰ ਬੋਝ ਪਾਤਾ ਵੀ ਦਫਰਾਉਣ ਦੇ ਸਾਲ ਮੈਂ ਲਖਵਿੰਦਰ ਸਿੰਘ ਸਰਪੰਚ ਪਿੰਡ ਬੰਨਾ ਵਾਲੀ ਮੈਨੂੰ ਜ਼ਿੰਮੇਦਾਰਾਂ ਭਰਾਵਾਂ ਨੇ ਆਗੇ ਇਤਲਾਹ ਦਿੱਤੀ ਪਹਿਲੇ ਤੇ ਇੱਕ ਜ਼ਿੰਮੇਦਾਰ ਹੀ ਆਇਆ ਦਰਸ਼ਨ ਸਿੰਘ ਕਹਿੰਦਾ ਮੇਰਾ ਇੱਕ ਨਾ ਚੈੱਕ ਵਾਲ ਔਰ ਬੈਂਡ ਤੋੜ ਕੇ ਲੱਗੇ ਆ ਚੋਰ ਮੈਂ ਜਦੋਂ ਮੌਕੇ ਤੇ ਆਇਆ ਤੇ ਉਹ ਲਾਗੇ ਹੋਰ ਜ਼ਿੰਮੇਦਾਰ ਵੀ ਆਏ ਉਹਨਾਂ ਦੇਖਿਆ ਕਿ ਸਾਡੇ ਵੀ ਟੁੱਟ ਗਿਆ ਬੈਂਡ ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿੰਮੇਦਾਰ ਆ ਗਏ ਜੋ ਸਤਾ ਜੀਵ ਦੇ ਜਾਗੇ ਆਪਣੇ ਇੰਜਨ ਚੱਕ ਕੀਤੇ ਕਿਸੇ ਮੋਟਰ ਚੱਕ ਕੀਤੀ ਇਹ ਸਤਾ ਅੱਠ ਜੀਵ ਦੇ ਚੱਕ ਵਾਲੀ ਵੀ ਤੋੜ ਕੇ ਲੈ ਗਏ ਔਰ ਬੈਂਡ ਵੀ ਨਾਲ ਤੋੜ ਕੇ ਲੈ ਗਏ ਹੋਏ ਆ ਔਰ ਜੀਵ ਦੀ ਕੋਈ ਦਰਖਾਸਤ ਨਹੀਂ ਹਾਂ ਦਰਖਾਸਤ ਹਰਾਂਗਪੁਰ ਥਾਣੇ ਦਿੱਤੀ ਹੋਈ ਹੈ ਪੁਲਿਸ ਆਈ ਕੋਈ ਮੌਕਾ ਨਹੀਂ ਨਹੀਂ ਪੁਲਿਸ ਨਹੀਂ ਪਹੁੰਚੀ ਠੀਕ ਹੈ ਨਾ ਪੁਲਿਸ ਪੁਲਿਸ ਕਹਿੰਦੇ ਆ ਕਿ ਅਸੀਂ ਟ੍ਰੇਸ ਕਰਾਂਗੇ ਤੁਸੀਂ ਕਿਸੇ ਤੇ ਕੋਈ ਸ਼ੱਕ ਨਹੀਂ ਦੱਸਦੇ ਬਿਨਾਂ ਰੱਖ ਦਿਓ ਪਰ ਜੀਵ ਦਾ ਭਰਾ ਮੈਨੂੰ ਸ਼ੱਕ ਕਹਿੰਦੇ ਤੇ ਹੁਣ ਸ਼ੱਕ ਤੇ ਕਿਸੇ ਤੇ ਹੋ ਹੀ ਨਹੀਂ ਸਕਦਾ ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਇਦੇ ਨਾਲ ਨੁਕਸਾਨ ਹੈ ਜ਼ਿਮੀਂਦਾਰ ਭਰਾ ਦਾ ਕਿਉਂਕਿ ਚੋਰ ਤੇ 14-1500 ਦਾ ਵੇਚ ਦੇਣਗੇ ਪਰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8000 ਦੀ ਚੀਜ਼ ਮਿਲਣੀ ਇਹਨਾਂ ਨੂੰ ਬੈਂਡੋਰ ਚੱਕ ਵੱਲ ਤੇ ਕੁਝ ਜ਼ਿਮੀਂਦਾਰ ਭਰਾ ਦੇ ਵਿਚਾਰੇ ਇਹ ਕਹਿ ਰਹੇ ਸੀ ਕਿ ਚੋਰਾਂ ਲੱਗੇ ਵੀ ਸਾਡੀ ਰਿਕੁਐਸਟ ਹੀ ਸਮਝੋ ਕਿ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲਾਜਨ ਤੋੜਨ ਨਾਲੋਂ ਤੇ ਚੰਗਾ ਹੈ ਵੀ ਉਹ ਖੋਲ ਕੇ ਲਾਜਨ ਤਾਂ ਜੋ ਮੜ ਕੇ ਅਸੀਂ ਲਾ ਕੇ ਫਿੱਟ ਕਰ ਸਕੀਏ ਜਿਹੜੀ ਪਾਈਪ ਤੋੜ ਦਿੱਤੀ ਆ ਉਹ ਦੁਆਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ ਤੇ ਉਹ ਚੋਰਾਂ ਕੇ ਇਹ ਰਿਕੁਐਸਟ ਆ ਕੁਐਸਟੀ ਕਰ ਸਕਦੇ ਜਿੰਮੇਦਾਰ ਕਿ ਇਹ ਕਿਦੋਂ ਵੀ ਇਹਦਾ ਨਾਂ ਕੀਤਾ ਜਾਏ ਉਹਦੇ ਇੱਕਦੋ ਬੇਰੁਜ਼ਗਾਰੀ ਵੀ ਹੈਗੀ ਆ ਦੂਜਾ ਨਸ਼ਾ ਪਤਾ ਵੀ ਬਹੁਤ ਜ਼ਿਆਦਾ ਹੋ ਗਿਆ ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਆਂ ਚਕਾਰੇ ਵਾਲੇ ਪਾਸੇ ਜੋਰ ਬਹੁਤ ਹੈ ਕਿ ਕੋਈ ਵੀ ਸ਼ੀਫ ਨਹੀਂ ਹੈਗਾ ਕਿਸੇ ਕਿਸੇ ਮੋਟਰਸਾਈਕਲ ਲਗਾਇਆ ਉਹ ਵੀ ਸੋ ਚੋਰੀ ਹੋ ਜਾਂਦਾ ਠੀਕ ਹੈ ਜੀ ਉਹ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਪ੍ਰੇਸ਼ਾਨ ਆ ਮੈਂ ਕਹਿੰਨਾ ਪਬਲਿਕ ਦੇ ਇੰਨੀ ਪ੍ਰੇਸ਼ਾਨ ਹੋ ਗਈ ਹੈ ਕੋਈ ਹਿਸਾਬ ਹੀ ਨਹੀਂ ਇਸ ਸਰਕਾਰ ਨੇ ਦੇ ਮੈਂ ਕਹਿੰਨਾ ਵੀ ਕਹਿੰਦੇ ਬਦਲਾਅ ਬਦਲਾਅ ਵਾਲਾ ਕੋਈ ਹਿਸਾਬ ਤੱਕ ਲੱਭਦਾ ਨਹੀਂ ਉਹ ਤਾਂ ਪਹਿਲੀ ਸਰਕਾਰਾਂ ਦੇ ਉੱਤੇ ਹੀ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਇਸ ਚੀਜ਼ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ ਵੀ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ ਹਰ ਨਾਕੇ ਦੇ ਚੌਕ ਦੇ ਵਿੱਚ ਹੋਣੀ ਜ਼ਰੂਰੀ ਆ ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭੈਅ ਹੋਵੇ ਵੀ ਅੱਗੇ ਨਾਕਾ ਲੱਗਿਆ ਹੋਇਆ ਅਸੀਂ ਇਥੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪੱਤੇ ਡਾਕੂਮੈਂਟ ਪੂਰੇ ਰੱਖਣੇ ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60 70% ਜਿੰਨੇ ਵੀ ਵਹੀਕਲ ਚੱਲਦੇ ਪਿਆ ਰੋਡਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ ਤੇ ਜਿਹੜੇ ਰਾਤਾਂ ਚੋਰੀ ਕਚਾਰੀ ਵਾਲੇ ਆ ਮੋਟਰਸਾਈਕਲਾਂ ਮੇਲ ਤੋਂ ਲੱਗਦੇ ਜਿੱਤੇ ਚੋਰੀ ਕਰਕੇ ਲੱਗ ਗਿਆ ਉਹ ਵੀ ਹੋਸਲਾ ਚੋਰੀ ਦੀ ਹੋਵੇ ਤੇ ਜੇ ਅਗਰ ਫੜੇ ਗਏ ਸਾਡ ਕੇ ਦੌੜ ਜਣਾ ਤੇ ਮੁੜ ਕੇ ਉਹ ਜਿਹੜਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਵੇਗਾ ਉਹ ਵਿੱਚ ਥਾਣੇ ਦੇ ਚੱਕਰ ਕਰਦਾ ਰਹੇਗਾ